ਆਗਿਆ ਭਈਆ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਪੂਰੇ ਸਿੱਖ ਜਗਤ ਨੂੰ ਦੇਹਧਾਰੀਆਂ ਗੁਰੂ ਔਰ ਫੋਟੋਆਂ ਮੂਰਤੀਆਂ ਤੋਂ ਹਟਾ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਔਰ ਇਹਦਾ ਮੇਨ ਮੋਟਿਵ ਇਹ ਸੀ ਕਿ ਜੇਕਰ ਸਿੱਖ ਸਿਰਫ ਧੂਪ ਬੱਤੀਆਂ ਤੱਕ, ਫੋਟੋਆਂ ਤੱਕ ਰਹਿ ਜਾਣਗੇ, ਕਿਸੇ ਦੇਹਧਾਰੀ ਗੁਰੂ ਦੇ ਲੜ ਲੱਗ ਜਾਣਗੇ, ਤਾਂ ਉਹਦੇ ਨਾਲ ਇਹ ਕਦੀ ਵੀ ਡਿਵੈਲਪ ਨਹੀਂ ਹੋ ਸਕਦੇ। ਇਹ ਜੋ ਇੱਕ ਅਲੱਗ ਖਾਲਸਾ ਪੰਥ ਹੈ, ਇਹਨਾਂ ਦੀ ਜੋ ਇੱਕ ਅਲੱਗ ਵਿਸ਼ੇਸ਼ਤਾ ਹੈ, ਉਹ ਮਰ ਜਾਏਗੀ। ਸੋ ਉਹਨਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਇੱਕ ਐਸੇ ਸਮੁੰਦਰ ਕਹਿ ਸਕਦੇ ਹਾਂ ਜਿਹਦੇ ਵਿੱਚ ਅਸੀਂ ਹਰ ਰੋਜ਼ ਜੇਕਰ ਡੁਬਕੀ ਮਾਰਦੇ ਹਾਂ ਤਾਂ ਸਾਨੂੰ ਕੋਈ ਨਵਾਂ ਹੀਰਾ, ਮੋਤੀ, ਜਵਾਹਰ ਇੱਕ ਮਿਲਦਾ ਹੈ, ਕਿਉਂਕਿ ਗੁਰਬਾਣੀ ਸਾਨੂੰ ਹਰ ਰੋਜ਼ ਕੁਝ ਨਵਾਂ motivation, ਕੁਝ ਨਵਾਂ ਵਿਚਾਰ, ਕੁਝ ਨਵਾਂ ਜੀਵਨ ਦਾ ਸਿਧਾਂਤ ਉਹ ਪ੍ਰਦਾਨ ਕਰਦੀ ਹੈ। ਸੋ ਅੱਜ ਦੇ ਸਮੇਂ ਦੇ ਵਿੱਚ ਅਗਰ ਗੱਲ ਕਰਦੇ ਹਾਂ ਤੇ ਦੇਹਧਾਰੀ ਗੁਰੂ, ਤਾਂ ਹਰ ਕਿਸੇ ਕਿਸੇ ਵੀ ਇਨਸਾਨ ਕੋਲ ਚਲ ਜਾਓ, ਉਹਦਾ ਕੋਈ ਆਪਣਾ ਈਸ਼ਟ, ਕੋਈ ਆਪਣਾ ਗੁਰੂ ਜ਼ਰੂਰ ਹੁੰਦਾ ਹੈ। ਉਹ ਇਹ ਸਮਝਦਾ ਹੈ ਕਿ ਸਾਨੂੰ ਇਸ ਬਾਬੇ ਨੇ ਬਹੁਤ ਕੁਝ ਦਿੱਤਾ, ਸਾਨੂੰ ਇਸ ਬਾਬੇ ਨੇ ਪੁੱਤਰ ਦੀ ਦਾਤ ਦਿੱਤੀ, ਸਾਨੂੰ ਇਸ ਬਾਬੇ ਨੇ ਨੌਕਰੀ ਦਿੱਤੀ, ਪੈਸਾ ਦਿੱਤਾ। ਹਰ ਕੋਈ ਵੱਖ-ਵੱਖ ਜੋ ਬਾਬਿਆਂ ਦੇ ਨਾਲ, ਡੇਰਿਆਂ ਨਾਲ ਜੁੜਿਆ ਹੋਇਆ ਹੈ। ਸੋ ਇਹ ਵਿਸ਼ਾ ਅਲੱਗ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਫੋਟੋਆਂ ਔਰ ਮੂਰਤੀਆਂ ਬਾਰੇ ਕਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ, ਜਿਉਂ-ਜਿਉਂ ਇਹ ਜੋ ਜੋਤ ਧੰਨ ਗੁਰੂ ਨਾਨਕ ਦੇਵ ਜੀ ਤੋਂ ਗੁਰੂ ਗੋਬਿੰਦ ਸਿੰਘ ਤੱਕ ਚੱਲੀ, ਤਾਂ ਕਦੀ ਵੀ ਕਿਸੇ ਸਿੱਖ ਨੇ ਜਾਂ ਗੁਰੂ ਨੇ ਕਿਸੇ ਗੁਰੂ ਦੀ ਮੂਰਤੀ ਬਣਾ ਕੇ ਜਾਂ ਫੋਟੋ ਬਣਾ ਕੇ ਉਹਦੀ ਪੂਜਾ ਨਹੀਂ ਕੀਤੀ, ਸਿਰਫ ਸਿਧਾਂਤਾਂ ਨੂੰ ਅਪਣਾਇਆ। ਤੇ ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਿਰਾਂ ਤੇ ਪੱਗਾਂ ਬੰਨੀਆਂ, ਖੁਦ ਨੂੰ ਸਿੱਖ ਸਮਝਦੇ, ਪਰ ਘਰਾਂ ਦੇ ਵਿੱਚ ਗੁਰੂਆਂ ਦੀਆਂ ਫੋਟੋਆਂ ਲਾਤੀਆਂ। ਜਿਨ੍ਹਾਂ ਗੁਰੂਆਂ ਨੇ ਰੋਕਿਆ ਕਿ ਫੋਟੋਆਂ ਮੂਰਤੀਆਂ ਨੂੰ ਨਹੀਂ ਮੰਨਣਾ, ਉਹਨਾਂ ਦੀਆਂ ਹੀ ਫੋਟੋਆਂ ਮੂਰਤੀਆਂ ਬਣਾ ਕੇ ਧੂਪ ਬੱਤੀਆਂ ਕਰਦੇ। ਉਹਨਾਂ ਲਈ ਇੱਕ ਅਲੱਗ ਰੂਮ ਬਣਾਇਆ ਲੋਕਾਂ ਨੇ ਘਰਾਂ ਦੇ ਵਿੱਚ ਔਰ ਜਾ ਕੇ ਫੋਟੋਆਂ ਦੀ ਪੂਜਾ ਕਰਦੇ ਨੇ ਔਰ ਦਿਨ ਦੀ ਸ਼ੁਰੂਆਤ ਕਰਦੇ ਨੇ ਕਿ ਸਾਡੇ ਤੇ ਜੋ ਰੱਬ ਆ ਉਹ ਮਿਹਰ ਕਰੇਗਾ। ਭਲੇ ਲੋਕੋ, ਕਿ ਹਮੇਸ਼ਾ ਜੇਕਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਪੰਨੇ ਤੋਂ ਲੈ ਕੇ ਚੌਦਾਂ ਸੌ ਤੀਹ ਪੰਨੇ ਤੱਕ ਅਸੀਂ ਸਹਿਜ ਪਾਠ ਕਰਦੇ ਹਾਂ, ਦਿਨ ਦੇ ਵਿੱਚ ਇੱਕ ਜਾਂ ਦੋ ਜੋ ਅਸੀਂ ਸ਼ਬਦ ਨੂੰ ਪੜ੍ਹ ਕੇ ਉਹਦੀ ਵਿਚਾਰ ਕਰਕੇ ਸਾਰਾ ਦਿਨ ਉਸ ਸ਼ਬਦ ਨੂੰ ਯਾਦ ਕਰਦੇ ਹਾਂ, ਉਹਦਾ ਜੋ ਸਿਧਾਂਤ ਸੀ ਉਸ ਨੂੰ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਹਾਂ, ਤਾਂ ਸਾਨੂੰ ਕਿਸੇ ਫੋਟੋ ਦੀ, ਮੂਰਤੀ ਦੀ ਪੂਜਾ ਕਰਨ ਦੀ ਲੋੜ ਨਹੀਂ। ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਉੱਪਰ ਉੱਠ ਜਾਵਾਂਗੇ। ਸੋ ਗੱਲ ਫੋਟੋਆਂ ਤੱਕ ਤਾਂ ਠੀਕ ਸੀ, ਲੇਕਿਨ ਅੱਜ ਜੋ ਟੈਕਨੋਲੋਜੀ ਦਾ ਸਮਾਂ ਆ ਗਿਆ, ਲੋਕਾਂ ਨੇ ਫੋਟੋਆਂ ਵੀਡੀਓਜ਼ ਤੋਂ ਹੀ ਗੁਰੂ ਮਹਾਰਾਜ ਦੇ ਇੱਕ ਹਾਸੋਹੀਨ ਫੋਟੋਆਂ ਜੋ ਕਾਲਪਨਿਕ, ਕਿਉਂਕਿ ਪਹਿਲਾਂ ਫੋਟੋਆਂ ਕਾਲਪਨਿਕ ਸੀ, ਪਰ ਹੁਣ ਵੀ ਜੋ ਕਾਲਪਨਿਕ ਵੀਡੀਓ ਬਣਾ ਰਹੇ ਇੱਕ ਘੋਰ ਬੇਅਦਬੀ ਹੈ। ਕਿਉਂਕਿ ਗੁਰੂ ਮਹਾਰਾਜ ਜੀ ਦਾ ਜੋ ਜੀਵਨ, ਜੋ ਉਹਨਾਂ ਦਾ ਮੇਨ ਫਲਸਫਾ ਸੀ, ਉਹ ਇਹ ਸੀਗਾ ਕਿ ਜੋ ਲੋਕ ਆ ਉਹ ਮਾਨਸਿਕ ਤੌਰ ਤੇ ਮਨ ਨੀਵਾਂ ਤੇ ਮੱਤ ਉੱਚੀ ਹੋਵੇ, ਤੇ ਮੱਤ ਉੱਚੀ ਤਾਂ ਹੀ ਹੋ ਸਕਦੀ ਜੇਕਰ ਅਸੀਂ ਹਰ ਰੋਜ਼ ਪਾਠ ਕਰਾਂਗੇ, ਗੁਰਬਾਣੀ ਦੀ ਵਿਚਾਰ ਕਰਾਂਗੇ, ਆਪਣੇ ਜੀਵਨ ਨੂੰ ਬਦਲਾਂਗੇ। ਸੋ ਮੂਰਤੀਆਂ, ਫੋਟੋਆਂ, ਵੀਡੀਓਜ਼ ਦੇ ਨਾਲ ਇਹ ਬਹੁਤ ਜ਼ਿਆਦਾ ਘੋਰ।